ਇਹ ਲਾਜ਼ਮੀ ਪੁਲ ਨੇ ਜਿਹੜੇ ਸ਼ਹਿਰ ਨਾਲ ਜੋੜਦੇ ਨੇ 30-30 40-40 ਪਿੰਡਾਂ ਨੂੰ ਉਹ ਪੁਲ ਵੀ ਖਤਰੇ ਦੇ ਮੂੰਹ ਆਏ ਪਏ ਹੈਗੇ ਉਹਨਾਂ ਦੀ ਸਾਈਡਾਂ ਤੋਂ ਮਿੱਟੀ ਪੁੱਲ ਰਹੀ ਹੈ ਮਿੱਟੀ ਖੁੱਲ ਰਹੀ ਹੈਗੀ ਹੈ ਔਰ ਉਹ ਨੰਗੇ ਹੋ ਰਹੇ ਨੇ ਔਰ ਕਿਸੇ ਵੀ ਵੇਲੇ ਕੋ ਵੱਡੀ ਦੁਰਘਟਨਾ ਵਾਪਰ ਸਕਦੀ ਹੈ ਪੁਲ ਟੁੱਟ ਸਕਦੇ ਨੇ ਤੇ ਇਹ ਪ੍ਰਸ਼ਾਸਨ ਨੂੰ ਫੌਰੀ ਤੌਰ ਤੇ ਇਹਦਾ ਆਰਜੀ ਪਾਬੰਦ ਕਰਨੀ ਚਾਹੀਦੀ ਹੈ ਇਹ ਕਿ ਇਹਨਾਂ ਪੁਲਾਂ ਦਾ ਪੱਕਾ ਇਤਿਜਾਮ ਕਰਨ ਵਾਸਤੇ ਜਿਹੜੇ ਕੰਡੇ ਨੇ ਕੰਡਿਆਂ ਦੇ ਮਤਲਬ ਚੌੜੀਆਂ ਮਤਲਬ ਰੋਕਾਂ ਲਾ ਕੇ ਤੇ ਮਤਲਬ ਉਹਨਾਂ ਨੂੰ ਪੁਖਤਾ ਤੇ ਕਰਨਾ ਚਾਹੀਦਾ ਪੁਲਾਂ ਨੂੰ ਤਾਂ ਕਿ ਹਰ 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 ਜਦੋਂ ਬਰਸਾਤ ਆਦੀ ਹੈ ਉਹ ਚ ਇਹਨਾਂ ਪੁਲਾਂ ਦਾ ਨੁਕਸਾਨ ਨਾ ਹੋ ਸਕੇ ਤੇ ਇਹ ਮੁਕੰਮਲ ਰੂਪ ਵਿੱਚ ਇਹ ਸੇਫ ਸੁਰੱਖਿਅਤ ਪੁਲ ਦੇ ਤੌਰ ਤੇ ਇਹ ਇਹ ਬਦਲੋ ਕੰਮ ਕੰਮ ਇਹ ਤੋਂ ਲਿਆ ਜਾ ਸਕੇ ਸਰ ਇਹ ਕਿਪੇ ਦਾ ਪੁਲੜਾ ਹੈਗਾ ਮਿੱਟੀ ਦੇ ਥਲੇ ਲਗਾ ਕੇ ਬਾਅਦ ਚ ਸੋਸ਼ਲ ਮੀਡੀਆ ਤੇ ਪਾਇਆ ਜਾਂਦੀ ਇਹ ਬੜਾ ਆਰਜੀ ਹੱਲ ਹੈ ਤੇ ਖਤਰਨਾਕ ਹੱਲ ਹੈਗਾ ਮਿੱਟੀ ਦੇ ਥਲੇ ਨਾਲ ਨਹੀਂ ਸਰਦਾ ਮਿੱਟੀ ਨਾਲ ਨਹੀਂ ਬਿਲਕੁਲ ਨਹੀਂ ਸਰਦਾ ਹੈਗਾ ਇੱਥੇ ਜੰਗੀ ਪੱਧਰ ਤੇ ਜਿਹੜਾ ਟੈਂਪਰੇਰੀ ਇੰਤਜ਼ਾਮ ਕੀਤਾ ਜਾਵੇ ਤੇ ਬਾਅਦ ਜਦੋਂ ਹੜ ਉਤਰਦੇ ਹੈਗੇ ਆ ਪਾਣੀ ਕਰਦੇ ਹੈਗੇ ਤਾਂ ਇਹਦਾ ਪੱਕਾ ਇਂਤਜ਼ਾਮ ਜਿਹੜਾ ਕਿ ਵਿਰਾਸਤ ਸਰਕਾਰ ਕਰ ਸਕਦੀ ਹੈਗੀ ਹੈ ਉਹ ਤਰਜੀਹੀ ਹੈਗੀ ਹੈ ਉਹਦਾ ਇਂਤਜ਼ਾਮ ਪੱਕਾ ਕਰੇ ਤਾਂ ਕਿ ਹਰ ਸਾਲ ਇਹ ਆਪਣਾ ਖਤਰਾ ਨਾ ਖੜਾ ਹੋਵੇ ਤੇ ਆਪਣੇ ਵੱਲੋਂ ਮੈਂ ਤੌਰ ਰੈਂਪੀ ਵੀ ਮੇਰੇ ਨਾਲ ਹੈਰੀਮਾਨ ਸਾਹਿਬ ਹੈਗੇ ਆ ਬੱਤਾ ਜੀ ਹੈਗੇ ਆ ਅਸੀਂ ਸਾਰੇ ਇਹਨਾਂ ਪਿੰਡਾਂ ਦੌਰਾ ਕਰ ਰਹੇ ਹਾਂ ਕੱਲ ਮੈਂ ਛੇਤਰਾਨੇ ਦੇ ਬਾਦਰ ਉੱਧਰ ਜਾ ਬਾਦਸ਼ਾਹ ਪਜਾ ਕੇ ਆਇਆ ਸੀ ਪਰਸੋਂ ਮੈਂ ਮਤਲਬ ਇੱਧਰ ਹਲਕਾ ਕਨੌਰ ਜਾ ਕੇ ਆਇਆ ਸੀਗਾ ਤਕਰੀਬਨ ਜਿੱਥੇ ਇੱਥੇ ਘੱਗਰ ਨੇ ਮਾਰ ਕੀਤੀ ਹੈ ਜਾਂ ਨੁਕਸਾਨ ਕੀਤਾ ਹੈ ਚਾਹੇ ਫਸਲਾਂ ਦਾ ਚਾਹੇ ਉਹ ਮਨੁੱਖੀ ਮਤਲਬ ਨੁਕਸਾਨ ਵੀ ਹੋਇਆ ਹੈਗਾ ਇੱਕ ਪਿੰਡ ਇੱਕ ਮੁੰਟ ਪਿੰਡ ਹੈਗਾ ਆ ਉੱਥੇ ਇੱਕ ਨੌਜਵਾਨ 23-24 ਸਾਲ ਦਾ ਨੌਜਵਾਨ ਜਿਹੜਾ ਪਾੜ ਪਾਇਆ ਸੀਗਾ ਇਹ ਸੜਕ ਦੇ ਉੱਤੇ ਜੋ ਘਾੜ ਬਣ ਗਈ ਸੀ ਉਹਦੇ ਵਿੱਚ गिर ਕੇ ਮਰ ਗਿਆ ਉਹ ਪੁਆਇੰਟ ਵਿੱਚ ਸੋ ਮੈਂ ਇਹਨਾਂ ਚ ਜੋ ਪਿੰਡਾਂ 'ਚ ਮਾਲੀ ਨੁਕਸਾਨ ਜਾਂ ਜਾਨ ਦਾ ਨੁਕਸਾਨ ਫਸਲ ਦਾ ਨੁਕਸਾਨ ਜਿਹੜੇ ਵੀ ਮਤਲਬ ਪਿਛਲੇ ਲੰਬੇ ਸਮੇਂ ਤੋਂ ਹੋ ਰਿਹਾ ਉਹਦੇ ਪੱਕੇ ਹੱਲ ਵਾਸਤੇ ਮੈਂ ਇੱਥੇ ਨਬੈਦਾ ਕਰਦਾ ਕਿ ਮੈਂ ਆਹ ਥਾਣ ਵਾਲੀ 4 ਸਾਲ ਲਗਾਤਾਰ ਜਿਸ ਲੈਵਲ ਤੇ ਵੀ ਗੱਲ ਕਰਨ ਦੀ ਲੋੜ ਹੋਈ ਜੇ ਰਾਣਾ ਸਰਕਾਰ ਨਾਲ ਗੱਲ ਕਰਨ ਦੀ ਲੋੜ ਹੋਈ ਤਾਂ ਜਿਹੜਾ ਕੇਸ ਚੱਲਦਾ ਸੁਪਰੀਮ ਕੋਰਟ ਚੱਕਰ ਨੂੰ ਲੈ ਕੇ ਉਹਦੇ ਬਾਰੇ ਜੇ ਕੋਈ ਬੈਠ ਕੇ ਗੱਲਬਾਤ ਹੱਲ ਨਿਕਲਦਾ ਹੋਇਆ ਤਾਂ ਜਾਂ ਪੰਜਾਬ ਸਰਕਾਰ ਨੂੰ ਜੇ ਪ੍ਰੈਸ਼ਰ ਪਾਣਾ ਹੋਇਆ ਤਾਂ ਜਾ ਦਿੱਲੀ ਜਾ ਕੇ ਆਪਾਂ ਈਵਨ ਹਰ ਪਿੰਡ ਤੋਂ 100-100 ਬੰਦਾ ਲਿਜਾ ਕੇ ਚਾਹੇ ਦਿੱਲੀ ਜੰਤਰ ਮントਰੇ ਧਰਨਾ ਬੰਨ੍ਹਣਾ ਪਵੇ ਸਾਡਾ ਪੱਕਾ ਹੱਲ ਕਰੋ ਤਾਂ ਕਿ ਪੀੜੀ ਦਰ ਪੀੜੀ ਜੋ ਸੈਂਕੜੇ ਸਾਲਾਂ ਤੋਂ ਇੱਕ ਘੱਗਰ ਜਾਨ ਦਾ ਖੌਬ ਬਣਦੀ ਹੈਗੀ ਫਸਲਾਂ ਦਾ ਖੌਬ ਬਣਦੀ ਹੈਗੀ ਹੈ ਪਸ਼ੂ ਤਾਂ ਦਾ ਖੌਬ ਬਣਦੀ ਹੈ ਆਰਥਿਕਤਾ ਤਬਾਹ ਹੁੰਦੀ ਹੈ ਪੰਜ-ਪੰਜ ਸਾਲ ਬੰਦਾ ਰਾਸ ਨਹੀਂ ਆਉਂਦਾ ਜਿੱਦੀ ਇੱਕ ਫਸਲ ਮਰ ਗਈ ਘਟ ਹੈ ਗਿਆ ਹੈਗਾ ਗਰੀਬ ਤੋਂ ਕਿਸਾਨਾਂ ਦਾ ਵੀ ਮਜ਼ਦੂਰਾਂ ਦਾ ਵੀ ਜੋ ਘੱਗਰ ਇਹ ਇੱਕ ਮਾੜਾ ਸਨੇਹਾ ਲੈ ਕੇ ਆਂਦੀ ਹੈ ਬਰਸਾਤਾਂ ਨੂੰ ਇਹ ਹਰ ਸਾਲ ਜੋ ਆਪਾਂ ਭਾਰਤੀਏ ਸਾਲ ਹਰ ਦੂਜੇ ਸਾਲ ਆਪਾਂ ਦੇਖਦੇ ਆ ਉਹ ਤਾਂ ਪੱਕੇ ਨਿਯਾਤ ਪਾਈ ਜਾ ਸਕੀ ਪੱਕਾ ਕਹਿ ਲਾਇਆ ਜਾ ਸਕੀ ਇਸ ਵਾਸਤੇ ਮੈਂ ਅਬਤੌਰ ਐਮਪੀ ਨਿਰਾਂਣ ਵਾਲੇ 4 ਸਾਲਾਂ ਦਿੱਲੀ ਵਿੱਚ ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਪਹਿਲਾ ਟਰਮ ਪੂਰੀ ਹੋਣ ਤੋਂ ਪਹਿਲਾਂ ਪਹਿਲਾਂ ਕੱਗਰ ਦਾ ਕੋਈ ਪੱਕਾ ਹੱਲ ਸੈਂਟਰ ਸਰਕਾਰ ਵੱਲੋਂ ਹਰਿਆਣਾ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਨਾਲ ਮਿਲ ਕੇ ਇਹ ਦਾ ਕੀਤਾ ਜਾਂਦਾ ਹੈ। ਇਸ ਹਲਕੇ ਦਾ ਹਲਕੇ ਦੇ ਮੌਜੂਦਾ ਵਿਧਾਇਕ ਦੀ ਜ਼ਰੂਰਤ ਹੈ ਹਲਕੇ ਨੂੰ ਤੇ ਇਸ ਸਮੇਂ ਫਰਾੜ ਚੱਲ ਰਿਹਾ ਉਸ ਤੇ ਕੀ ਕਿਹਨੇ ਚਾਹੋ ਤੁਸੀਂ ਕੋਈ ਦੇਖੋ ਉਹ ਬੜੀ ਮਿਸਟਰੀ ਹੈਗੀ ਆ ਉਹ ਤਾਂ ਤੁਹਾਨੂੰ ਵੀ ਪਤਾ ਹੈਗਾ ਕਿ ਪਿਛਲੇ 3.5 ਸਾਲ ਇਸ ਹਲਕੇ ਦੇ ਜਿਹੜੇ ਵਿਧਾਇਕ ਸੀ ਕਿਵੇਂ ਵਿਚਰੇ ਲੋਕਾਂ ਚ ਕਿਸ ਤਰ੍ਹਾਂ ਉਹਨਾਂ ਨੇ ਆਪਣਾ ਜਿਹੜਾ ਉਹਨਾਂ ਦਾ ਕਾਰਸ਼ੈਲੀ ਕੀ ਸੀਗੀ ਕਿਸ ਤਰ੍ਹਾਂ ਕਿੰਨਾ ਕੁ ਉਹਨਾਂ ਨੇ ਕੰਮ ਕੀਤਾ ਹੈਗਾ ਜਾਂ ਉਹਨਾਂ ਨੇ ਬਾਕੀ ਜੋ ਧੰਦੇ ਸੀ ਉਹਨਾਂ ਜੋ ਚੱਲਦੇ ਸੀਗੇ ਉਹ ਸਾਰੇ ਬੱਚੇ-ਬੱਚੇ ਨੂੰ ਪਤਾ ਹੈਗਾ ਸੋ ਆਜ 就。 ਅੱਜ ਉਹਨਾਂ ਦਾ ਅਚਾਨਕ 헤ਜ ਨਹੀਂ ਜਾਗਿਆ ਇਲਾਕੇ ਦਾ ਇਸ ਇਲਾਕੇ ਨੂੰ ਕ੍ਰਿਸ਼ਨ ਕੁਮਾਰ ਨੇ ਪੈਸੇ ਨਹੀਂ ਦਿੱਤੇ ਜਾਂ ਉਹਨਾਂ ਪ੍ਰੋਜੈਕਟ ਨਹੀਂ ਪਾਸ ਕੀਤਾ ਤਾਂ ਇਲਾਕੇ ਵਾਸਤੇ ਕੋਈ ਉਹਨਾਂ ਮੋਹ ਜਾਗਿਆ ਹੋਵੇ ਅੱਜ ਉਹ ਆਪਣੀਆਂ ਗਿੰਟੀਆਂ-ਮਿੰਟੀਆਂ ਵਿੱਚੋਂ ਉਹ ਗਿੰਟੀਆਂ-ਮਿੰਟੀਆਂ ਦੀ ਕੀ ਸੀਗੀਆਂ ਆਉਣ ਵਾਲੇ 2-4 ਦਿਨਾਂ 'ਚ ਉਹਦੀਆਂ ਪਰਤਾਂ ਖੁੱਲਣਗੀਆਂ ਕਹਾਣੀ ਸਾਫ਼ ਹੋਊਗੀ ਕਿ ਕੀ ਸਰਕਾਰ ਦੇ ਕੀ ਕਿਸੇ ਧੜੇ ਵੱਲੋਂ ਉਹਨਾਂ ਨੂੰ ਖਸਾਇਆ ਗਿਆ ਜਾਂ ਉਹ ਆਪ ਜਾ ਉਹਨਾਂ ਦਾ ਸਿਆਸੀ ਤੌਰ ਤੇ ਕਿਤੇ ਹੋਰ ਛਾਲ ਮਾਰਨ ਦਾ ਇਰਾਦਾ ਹੈਗਾ ਹੈ ਜਾਂ ਮਤਲਬ ਇਹ ਜਿਹੜੀ ਸਰਕਾਰ ਦੀ ਜਿਹੜੀ ਉਠਾ-ਪਟਕ ਹੈਗੀ ਹੈ ਉਹਦੇ ਵਿਚੇਰੀਆਂ ਦੀ ਅੰਦਰੂਗਤੀ ਜਿਹੜੀ ਇਹਨਾਂ ਦੀ ਜੰਗ ਚੱਲ ਰਹੀ ਆ ਆਮਾ ਦੀ ਪਾਰਟੀ ਦੀ ਉਹਦੇ ਇੱਕ ਜੰਗ ਦੇ ਤੌਰ ਤੇ ਉਹ ਲੜ ਰਹੇ ਹੈਗੇ ਆ ਇਹ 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 ਜਿਹੜੀ ਕਹਾਣੀ ਹੈਗੀ ਆ ਇਹਦਾ ਜਿਹੜਾ ਪਰਦਾ ਖੁੱਲਣਾ ਹੈਗਾ ਉਹ 2-4 ਦਿਨਾਂ ਨੂੰ ਸਾਫ ਹੋਊਗਾ ਜੀ ਕਵਾਸੇ ਵਿਧਾਇਕ ਘਰਾਂ ਵੱਲ ਜਾਣ ਕਿਹਾ ਸੀ ਕਿ ਮੈਂ ਪੰਜਾਬੀਆਂ ਦੇ ਨਾਲਾਂ ਸਰਕਾਰ ਦਾ ਵਿਰੋਧ ਕਰ ਰਿਹਾ ਤੇ ਦੂਜੇ ਪਾਸੇ ਜਿਹੜੀ ਗ੍ਰਿਫਤਾਰੀਆਂ ਹਰਿਆਣਾ ਦੇ ਇਹ ਪਿੰਡ ਤੋਂ ਉਹਨਾਂ ਦੀ ਕੀ ਜਾਨ ਕੋਈ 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 ਹੈ ਤੇ ਕੋਈ ਹੈ ਜ ਨਹੀਂ ਜੋ ਹੈ ਜੁੰਦਾ ਤਾਂ ਸਾਢੇ 3 ਸਾਲ ਦੀ ਉਦੀ ਕਾਰਗੁਜ਼ਾਰੀ ਅਜਾਪਰ ਦੇਖੀ ਹੈ ਉਹਦਾ ਸਾਰਾ ਹਰ ਤਰ੍ਹਾਂ ਦੀ ਇਹ ਆਰਥਿਕ ਗਤੀਵਿਧੀ ਹੈਗੀ ਹੈ ਜੋ ਸਾਰੇ ਤਰ੍ਹਾਂ ਦੇ ਜਿੱਥੇ ਕਾਰੋਬਾਰ ਸਿਗੇ ਉਹਨਾਂ ਸਾਰਿਆਂ ਸ਼ਮੂਲੀਅਤ ਦੇਖੀ ਹੈ ਕੇਬਲ ਦਾ ਨੈਟਵਰਕ ਹੋਵੇ ਚਾਹੇ ਉਹ ਖਨਨ ਦਾ ਕੰਮ ਹੋਵੇ ਚਾਹੇ ਉਹ ਦੂਜੇ ਕੰਮ ਹੋਣ ਉਹਨਾਂ ਸਾਰਿਆਂ ਉਹਨਾਂ ਦੀ ਦੇਖੀ ਹੈ ਹੁਣ ਉਹਨਾਂ ਦੀ ਆਪਣੀਆਂ ਗਿੰਤੀਆਂ ਮਿੰਤੀਆਂ ਉਹਨਾਂ ਨੇ ਜਿਹੜਾ ਡਰਾਮਾ ਰਚਿਆ ਹੈਗਾ ਮੈਂ ਕਿਤੇ ਹੀ ਸਹਿਮਤ ਨਹੀਂ ਹੈਗਾ ਕਿ ਉਹਨਾਂ ਨੂੰ ਕੋ ਪੰਜਾਬ ਨਾਲ ਪਿਆਰ ਹੈ ਜਾਂ ਹਲਕਾ ਸਨੌਰ ਨਾਲ ਪਿਆਰ ਹੈਗਾ ਔਰ ਇਸ ਤਰ੍ਹਾਂ ਸਰਕਾਰ ਵੀ ਜਿਹੜੀ ਹੈ ਉਹ ਵੀ ਸ਼ਤਾਨੀ ਕਰ ਰਹੀ ਹੈ ਉਹ ਵੀ ਉਹ ਵੀ ਲੋਕਾਂ ਨੂੰ ਬੇਪੂਣਾ ਰਹੀ ਹੈ ਜਿਸ ਇਸ ਕੇਸ ਤਹਿਤ ਉਹਨੂੰ ਗ੍ਰਿਫਤਾਰ ਕੀਤਾ ਗਿਆ ਉਹ ਕੇਸ ਅੱਜ ਦਾ ਨਹੀਂ ਉਹ ਕੇਸ 12 10 ਸਾਲ ਪਹਿਲਾਂ ਦਾ ਕੇਸ ਹੈ ਉਹਦਾ ਵੀ ਕੋਈ ਆਧਾਰ ਨਹੀਂ ਮੰਨਦਾ ਸਰਕਾਰ ਵੀ ਡਰਾਮੇਬਾਜ਼ੀ ਕਰ ਰਹੀ ਹੈ ਤੇ ਤੇ ਆਪਣਾ ਪਠਾਨ ਮਾਜਰਾ ਸਾਹਿਬ ਵੀ ਉਹ ਵੀ ਡਰਾਮੇਬਾਜ਼ੀ ਕਰਦੇ ਪਏ ਅੱਜ ਪੂਰ ਵਾਸਤੇ ਕੁਝ ਜਾਈ ਕਰ ਰਹੇ ਹੋ ਦੇਖੋ ਮੈਂ ਤਾਂ 5 ਲੱਖ ਰੁਪਏ ਕਹਿ ਦਿੱਤਾ ਪਿੰਡ ਦੀ ਨਹੀਂ ਕਿ ਮੇਰੇ ਕੋਲ ਕਹਾ ਤਾਂ ਹੈ ਕਿ ਜੱਜ ਨੇ ਮੇਰੇ ਕੋਲ 5 ਕਰੋੜ ਆਨਾਂ 1300 ਪਿੰਡ ਹੈ 13 14 ਸ਼ਹਿਰ ਹੈਗੇ ਆ ਤੇ ਮੈਂ ਕਿਹਾ ਕਿ ਜੋ ਵੀ ਮੈਂ 5 ਲੱਖ ਚ ਪੁਲਦੀ ਦਾ ਸ਼ਾਇਦ ਵੱਡੀ ਰਕਮ ਦੀ ਲੋਡ ਹੋਊਗੀ ਔਰ ਜ਼ਿਲ੍ਹਾ ਪ੍ਰਸ਼ਾਸਨ ਦੀ ਲੋਡ ਹੋਊਗੀ ਮਿਲਟਰੀ ਨੇ ਬੁਲਾਈ ਹੋਈ ਆ ਕੱਲ ਮੈਂ ਦਾਸ਼ਾਪੁਰ ਗਿਆ ਸੀ ਉੱਥੇ ਮਿਲਟਰੀ ਪਰ ਬੋਰੀਆਂ ਭਰ ਲਈ ਸੀ ਦਰਜਣਾਂ ਹੀ ਮਿਲਟਰੀ ਦੇ ਸਪਾਹੀ ਲੱਗੇ ਹੋਏ ਸੀ ਸੋ ਜਿਹੜਾ ਜੇ ਕੋ ਆਰਜਿ ਇੰਤਜ਼ਾਮ ਕਰਨਾ ਤਾਂ ਕਿ ਪੌੜਾ ਗੇ ਹੋ ਤਹੇ ਨਾ ਪਰ ਨੁਕਸਾਨ ਨਾ ਵੱਡਾ ਹੋ ਜਾਵੇ ਸਭ ਮਿਲਟਰੀ ਨੂੰ ਬੁਲਾਉਣਾ ਚਾਹੀਦਾ ਇੱਥੇ ਤੇ ਜਿਹੜਾ ਇਸ ਤੋਂ ਬਾਅਦ ਜੋ ਪਾਣੀ ਉਤਰ ਗਿਆ ਪੱਕੇ ਇੰਤਜ਼ਾਮ ਵਾਸਤੇ ਪੰਜਾਬ ਸਰਕਾਰ ਨੂੰ ਵੱਡਾ ਫੰਡ ਜਾਰੀ ਕਰਕੇ ਇਸ ਪੁਲ ਨੂੰ ਸੁਰੱਖਿਅਤ ਪੁਲ ਦੇ ਤੌਰ ਤੇ ਬਣਾਉਣਾ ਚਾਹੀਦਾ ਹੈ ਜੀ